ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪੱਤਰਕਾਰ KabalSinghRathaur, ਪਿੰਡ ਬੂਥਗੜ੍ਹ ਤੋਂ। ਸੋ ਅੱਜ ਮੈਂ ਪਹੁੰਚਿਆ ਜੀ ਨੰਗਲ ਡੈਮ ਦੇ ਕੋਲ ਪਿੰਡ ਡੁੱਕਲੀ ਹੈ ਜੀ, ਗੁਰਦੁਆਰਾ ਦਸ਼ਮੇਸ਼ ਦਰਬਾਰ ਵਿਖੇ, ਜਿੱਥੇ ਜੁਗੋ ਜੁਗ ਅਟੱਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਪ੍ਰਕਾਸ਼ ਦਿਹਾੜੇ ਦੇ ਸੰਬੰਧ ਦੇ ਵਿੱਚ ਅੱਜ ਇਸ ਨਗਰ ਡੁੱਕਲੀ ਦੀਆਂ ਨਗਰ ਪੰਚਾਇਤ ਅਤੇ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਦੁਆਰਾ ਬਹੁਤ ਹੀ ਵੱਡੇ ਦੀਵਾਨ ਸਜਾਏ ਜਾ ਰਹੇ ਨੇ। ਸੋ ਸੰਗਤਾਂ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਹਿਲੇ ਪ੍ਰਕਾਸ਼ ਗੁਰਪੁਰਬ ਦੀਆਂ ਲੱਖ ਲੱਖ ਮੁਬਾਰਕਾਂ ਜੀ। ਆਪ ਸੰਗਤਾਂ ਨੂੰ ਬੇਨਤੀ ਹੈ ਕਿ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੇ ਅਜਪੇ ਜਾਪ ਜੋ ਪਰਸੋਂ ਰੋਜ਼ ਤੋਂ ਪਿੰਡ ਡੁੱਕਲੀ ਵਿਖੇ ਚੱਲ ਰਹੇ ਸੀ, ਸੋ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਵਿੱਚ ਹਾਜ਼ਰੀ ਆਪਣੀ ਲਵਾਉਣ ਵਾਸਤੇ ਦੇਸਾਂ ਪ੍ਰਦੇਸਾਂ ਦੇ ਵਿੱਚ ਬੈਠੀਆਂ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਇਹ ਵੀਡੀਓ KabalSinghRathaur channel ਦੇ ਉੱਪਰ ਲਾਈਵ ਦਿਖਾਈ ਜਾਵੇਗੀ। ਸੋ ਤੁਸੀਂ ਜੁੜੇ ਰਹੋ ਜੀ।
ਆਨੰਦ ਸੁਣੋ ਬੜ ਭਾਗਿਓ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਛੋੜੇ। ਦੁਖ ਰੋਗ ਸੰਤਾਪ ਉਤਰੇ।
ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸਰਸੈ।
ਪੂਰੇ ਗੁਰ ਤੇ ਜਾਣੀ।
ਸੁਣਤੇ ਪੁਨੀਤ ਕਹਤੇ ਪਵਿੱਤ।
ਸਤਿਗੁਰ ਆਪ ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ।
ਵਾਜੇ ਅਨਾਹਦ ਤੂਰੇ।
ਜਿਨੀ ਨਾਮ ਧਿਆਇਆ।
ਗਏ ਮਸ਼ਕਤ ਘਾਲ।
ਨਾਨਕ ਤੇ ਮੁਖ ਉਜਲੇ।
ਕੇਤੀ ਛੁਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਉਹਦੇ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਕਹੋ ਨਾਨਕ ਸਭ ਕਹੋ ਨਾਨਕ ਸਭ ਤੇਰੀ ਵਡਿਆਈ।
ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਏ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿਕ੍ਰਿਸ਼ਨ ਧਿਆਈਐ, ਜੇ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਏ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਸਤਿ ਸ੍ਰੀ ਅਕਾਲ ਪੁਰਖ ਜੀ ਕਾ ਖਾਲਸਾ ਜੀ, ਬੋਲੋ ਜੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ, ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ ਦੇਖ ਕੇ ਅਣਡਿਠ ਕੀਤਾ, ਤਿਨ੍ਹਾਂ ਪਿਆਰਿਆਂ ਸਚਿਆਰਿਆਂ ਭੁਝੰਗੀਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ, ਬੋਲੋ ਜੀ। ਜਿਥੈ ਜਾਇ ਬਹੈ ਮੇਰੋ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਗੁਰਸਿੱਖੀ ਥਾਨ ਭਾਲਿਆ ਜਾ ਧੂਰ ਮੁਖ ਲਾਵਾ। ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ। ਐਸੇ ਦੀਨ ਦਿਆਲ ਸਤਿਗੁਰੂ ਜੀ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ ਮਨਾਉਂਦੇ ਹੋਏ ਸਮੂਹ ਇਲਾਕੇ ਦੀਆਂ ਸੰਗਤਾਂ ਵੱਲੋਂ ਮਹਾਰਾਜ ਸੱਚੇ ਪਾਤਸ਼ਾਹ ਉਦਮ ਉਪਰਾਲਾ ਕੀਤਾ ਗਿਆ। ਆਪ ਜੀ ਦੀ ਕਿਰਪਾ ਦੇ ਨਾਲ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੱਤ ਲੁਟਾਈ ਤੇ ਪਰਸੋਂ ਰੋਜ਼ ਸ੍ਰੀ ਅਖੰਡ ਪਾਠ ਪ੍ਰਾਰੰਭ ਕਰਵਾਏ ਸਨ। ਅੰਮ੍ਰਿਤ ਵੇਲੇ ਭੋਗ ਪਏ। ਗੁਰਬਾਣੀ ਸੱਚਖੰਡ ਵਿਖੇ ਸੋਧ ਕੇ ਪ੍ਰਵਾਨ ਕਰ ਲੈਣੀ, ਆਈ ਸਾਧ ਸੰਗਤ ਦੇ ਹਿਰਦਿਆਂ ਵਿੱਚ ਵਸਾਉਣੀ, ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਦਰ ਤੇ ਪ੍ਰਵਾਨ ਕਰਨੀਆਂ, ਕਦਮ ਕਦਮ ਲੇਖੇ ਵਿੱਚ ਲਾਉਣੇ, ਸਭਨਾਂ ਨੂੰ ਗੁਰਸਿੱਖੀ, ਸਿਦਕ, ਭਰੋਸਾ, ਨਾਮ ਦੀ ਦਾਤ, ਸਿਮਰਨ ਦੀ ਦਾਤ ਬਖਸ਼ਣੀ, ਸ਼ੁਭ ਭਾਵਨਾਵਾਂ ਪੂਰੀਆਂ ਕਰਨੀਆਂ, ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਵਿੱਦਿਆ ਦਾ ਦਾਨ, ਮਾਤਾ ਪਿਤਾ ਦਾ ਆਗਿਆਕਾਰੀ, ਦੇਸ਼ ਕੌਮ ਧਰਮ ਦਾ ਪਿਆਰ ਬਖਸ਼ਣਾ, ਗੁਰਸਿੱਖੀ ਜੀਵਨ ਬਖਸ਼ਣਾ, ਚਰਨਾਂ ਦੀ ਪ੍ਰੀਤੀ ਬਖਸ਼ਣੀ, ਆਧੀਆਂ ਵਿਆਧੀਆਂ ਉਪਾਧੀਆਂ ਦਾ ਨਾਸ਼ ਕਰਨਾ, ਭਏ ਬੰਦਗੀ ਦਾ ਪ੍ਰਤਾਪ ਕਰਨਾ, ਨਗਰ ਖਿੜ ਤੇ ਸੁਖ ਵਰਸਾਣਾ, ਜੀ ਜਨ ਦਾ ਭਲਾ ਕਰਨਾ, ਦੇਸਾਂ ਪਰਦੇਸਾਂ ਵਿੱਚ ਅੰਗ ਸੰਗ ਸਹਾਈ ਹੋਣਾ, ਆਪਣਾ ਪਹਿਰਾ ਲਾਣਾ, ਆਪਣਾ ਨਾਮ ਜਪਾਣਾ। ਐਸੇ ਦੀਨ ਦਿਆਲ ਸਤਿਗੁਰੂ ਜੀ, ਜਿਨ੍ਹਾਂ ਜਿਨ੍ਹਾਂ ਨੇਮੀਆਂ ਪ੍ਰੇਮੀਆਂ ਸ਼ਰਧਾਲੂ ਸੇਵਕਾਂ ਸੰਗਤਾਂ ਵੱਲੋਂ ਰਸਤਾਂ ਵਸਤਾਂ ਮਾਇਆ ਭੇਟਾ ਕੀਤੀ, ਤਿਨ੍ਹਾਂ ਦੇ ਨਾਮ ਆਪ ਜਾਣਦੇ ਹੋ, ਸਭਨਾਂ ਦੀਆਂ ਭੇਟਾਵਾਂ ਦਰ ਤੇ ਪ੍ਰਵਾਨ ਕਰਨੀਆਂ, ਅੰਗ ਸੰਗ ਸਹਾਈ ਹੋਣਾ, ਘਰਾਂ ਵਿੱਚ ਸੁਖ ਸ਼ਾਂਤੀਆਂ ਵਰਤਾਉਣੀਆਂ, ਤੰਦਰੁਸਤੀਆਂ ਬਖਸ਼ਣੀਆਂ। ਮਹਾਰਾਜ ਸੱਚੇ ਪਾਤਸ਼ਾਹ ਸੇਵਕਾਂ ਸੰਗਤਾਂ ਨੂੰ ਨਿਤਨੇਮ ਦੀਆਂ ਦਾਤਾਂ, ਸਿਮਰਨ ਦੀਆਂ ਦਾਤਾਂ ਬਖਸ਼ਣੀਆਂ, ਘਰਾਂ ਵਿੱਚ ਸੁਖ ਸ਼ਾਂਤੀਆਂ ਵਰਤਾਉਣੀਆਂ, ਅੰਗ ਸੰਗ ਸਹਾਈ ਹੋਣਾ, ਆਪਣਾ ਪਹਿਰਾ ਲਾਣਾ, ਆਪਣਾ ਨਾਮ ਜਪਾਣਾ। ਐਸੇ ਦੀਨ ਦਿਆਲ ਸਤਿਗੁਰੂ ਜੀ, ਇਸ ਵੇਲੇ ਸਮਾਪਤੀ ਦੀ ਅਰਦਾਸ ਹੈ। ਕਰੋ ਕਿਰਪਾ, ਪਵਿੱਤਰ ਹੁਕਮਨਾਮੇ ਬਖਸ਼ ਕੇ ਸੰਗਤਾਂ ਨੂੰ ਨਿਹਾਲੋ ਨਿਹਾਲ ਕਰੋ। ਸੇਈ ਗੁਰਮੁਖ ਪਿਆਰੇ ਮੇਲ, ਜਿਨ੍ਹਾਂ ਮਿਲਿਆਂ ਆਪ ਜੀ ਦਾ ਨਾਮ ਚਿੱਤ ਆਵੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿਮਰਤ ਨਾਮ ਪਰਮ ਕੋ ਪਾਵੈ, ਹਰ ਕੀਰਤਨ ਸੁਣੈ, ਹਰ ਕੀਰਤਨ ਗਾਵੈ, ਹਰ ਕੀਰਤਨ ਸੁਣੈ, ਹਰ ਕੀਰਤਨ ਗਾਵੈ। ਤਿਸ ਜਨ ਦੂਖ ਨਿਕਟ ਨਹੀਂ ਆਵੈ, ਤਿਸ ਜਨ ਦੂਖ ਨਿਕਟ ਨਹੀਂ ਆਵੈ। ਹਰ ਕੀ ਟਹਿਲ ਕਰਤ ਜਨ ਸੋਹੈ, ਹਰ ਕੀ ਟਹਿਲ ਕਰਤ ਜਨ ਸੋਹੈ। ਤਾ ਕੋ ਮਾਇਆ ਅਗਨ ਨ ਪੋਹੈ, ਤਾ ਕੋ ਮਾਇਆ ਅਗਨ ਨ ਪੋਹੈ। ਮਨ ਤਨ ਮੁਖ ਹਰਿ ਨਾਮ ਦਿਆਲ, ਮਨ ਤਨ ਮੁਖ ਹਰਿ ਨਾਮ ਦਿਆਲ। ਨਾਨਕ ਤਜੀਅਲੇ ਅਵਰ ਜੰਜਾਲ, ਨਾਨਕ ਤਜੀਅਲੇ ਅਵਰ ਜੰਜਾਲ। ਹਰ ਕੀਰਤਨ ਸੁਣੈ, ਹਰ ਕੀਰਤਨ ਗਾਵੈ।
ਲੈ ਕੇ ਕਲਗੀ ਧਰ ਤੋਂ ਥਾਪੜਾ, ਹੋ ਕੋਈ ਦਿਨ ਖੇਡ ਲੈ ਮੌਜਾਂ ਮਾਰ ਲੈ, ਕੋਈ ਦਿਨ ਖੇਡ ਲੈ ਮੌਜਾਂ ਮਾਰ ਲੈ, ਹੱਥੇ ਵਗ ਜਾਵੜਾ ਕੰਗੜਾ ਨੱਚਦਿਆਂ। ਲੈ ਕੇ ਕਲਗੀ ਘਰ ਤੋਂ ਥਾਪੜਾ, ਉਹ ਦਿੱਤਾ ਚਰਨੀ ਸੀਸ ਨਿਵਾ। ਬੰਦਾ ਸਿੰਘ ਬਹਾਦਰ ਬਣ ਗਿਆ, ਔਲੀਆ ਮਾਂ ਤੋਂ ਨਾਮ ਦਿਲਾ ਵੀ ਉਹਦੇ ਥਰ ਥਰ ਡੋਲੇ ਫਰਕਦੇ, ਆ ਫਰਕਦੇ, ਹੋ ਗਿਆ ਖੂਨ ਅੱਖਾਂ ਦੇ ਵਿੱਚ ਆ। ਉਹ ਸੱਜਾ ਹੱਥ ਗਿਆ ਤਲਵਾਰ ਤੇ, ਦਿੱਤਾ ਜਵਾਬ ਸ਼ਹਿਰ ਦਾ। ਉਹ ਤੁਰ ਪਿਆ ਵੱਲ ਸਰਹੰਦ ਦੇ, ਇੱਕ ਚੋਟ ਨਗਾਰੇ ਦਾ। ਸ੍ਰੀ ਸਾਹਿਬ ਦੇ ਖੰਡੇ ਦਬਕਦੇ, ਉਹ ਸ੍ਰੀ ਸਾਹਿਬ ਦੇ ਖੰਡੇ ਦਬਕਦੇ, ਉਹ ਜਾਵੇ ਕਰਦਾ ਸਭ ਫਨਾ। ਮੁਗਲਾਂ ਦੇ 70 ਲੱਖ ਦੇ ਰਈਆਂ ਤੇ ਗਾਸੀਰਾਂ ਨੂੰ ਖਾ, ਮੁਖੋਂ ਬੋਲੇ ਸੋ ਨਿਹਾਲ ਦੇ, ਉਹ ਸਿੰਘ ਲੈ ਜਕਾਰੇ ਵਾ ਵੀ ਪਈਆਂ ਭਜਣਾ ਖਾਨ ਵਜੀਦ ਨੂੰ, ਹਾਂ ਵਜੀਦ ਨੂੰ, ਹੋ ਗਿਆ ਸੁੱਚਾ ਨੰਦ ਘਬਰਾ। ਉਹ ਸੂਬਾ ਕੰਬ ਗਿਆ ਸਰਹੰਦ ਦਾ ਈ ਓ।
ਕੋਈ ਦਿਨ ਖੇਡ ਲੈ, ਮੌਜਾਂ ਮਾਣ ਲੈ, ਹੋ ਤੈਂ ਮਰ ਜਾਵਣਾ ਕੰਗਣਾ ਕੱਜਰਿਆ। ਉਹ ਸੂਬਾ ਕੰਬ ਗਿਆ ਸਰਹੰਦ ਦਾ, ਗਈ ਜਾਨ ਮੁੱਠੀ ਦੇ ਵਿੱਚ ਆਨ। ਉੱਠੋ ਅੱਜ ਬੰਦੇ ਸਰਹੰਦ ਦੀ, ਉਹ ਦਿੱਤੀ ਇੱਟ ਨਾਲ ਇੱਟ ਖੜਕਾ ਵੀ ਉਹਨੇ ਦੇਵ ਸਰੀਕਿਆਂ ਵਾਲਿਆ, ਉਹਨੇ ਦੇਗ ਸਰੀਕਿਆਂ ਵਾਲਿਆ, ਉਹ ਦਿੱਤਾ ਕਿਲਾ ਹੰਕਾਰ ਦਾ ਢਾਹ। ਰਹਿੰਦੀਆਂ ਮਰਦਾਂ ਤੇਰੀਆਂ, ਜੱਗ ਵਿੱਚ ਰਹਿੰਦੀਆਂ ਹੋ ਬੰਦਾ ਸਿੰਘਾਂ ਤੇਰੀਆਂ। ਹਾਂ ਜੀ ਹਾਂ, ਬਾਰਾਂ ਪੁਰੀਆਂ ਜਾ। ਹੋ ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਸੋ ਗੁਰੂ ਜੀ ਦਾ ਜਸ ਗਾਉਂਦਿਆਂ ਹੋਇਆਂ ਕਈ ਪ੍ਰਕਾਰ ਦੀਆਂ ਭੁੱਲਾਂ, ਗਲਤੀਆਂ, ਅਣਗਹਿਲੀਆਂ ਹੋ ਜਾਂਦੀਆਂ ਨੇ, ਅਣਜਾਣ ਬੱਚੇ ਸਮਝ ਕੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਗੁਰਬਾਣੀ ਦੇ ਪ੍ਰਵਾਹ ਜਿਸ ਪਿੰਡ ਡੁੱਕਲੀ ਦੀ ਅਸੀਂ ਤੁਹਾਨੂੰ ਲਾਈਵ ਵੀਡੀਓ ਦਿਖਾਈ ਸੀ, ਉਸ ਗੁਰਦੁਆਰਾ ਸਾਹਿਬ ਜੀ ਦੇ ਸਾਹਮਣੇ ਅੱਜ ਖੜ੍ਹੇ ਹਾਂ। ਸੋ ਇਹ ਜੋ ਸਮਾਗਮ ਕਰਵਾਇਆ ਗਿਆ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਦਿਹਾੜੇ ਨੂੰ ਸੰਬੰਧਿਤ ਪਿੰਡ ਗੁਰਦੁਆਰਾ ਦਸ਼ਮੇਸ਼ ਦਰਬਾਰ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਤੇ ਸਾਡੇ ਬਾਬਾ ਹੈੱਡ ਗ੍ਰੰਥੀ ਸਰਦਾਰ ਬਲਵਿੰਦਰ ਸਿੰਘ ਜੀ ਨੇ ਸਾਨੂੰ ਇੱਥੇ ਬੁਲਾਇਆ ਸੀ। ਸੋ ਆਪਣੀ ਕਵਰੇਜ ਕਰਨ ਤੋਂ ਬਾਅਦ ਆਓ ਬਾਬਾ ਜੀ ਦੇ ਨਾਲ ਵਿਚਾਰ ਸਾਂਝੇ ਕਰਦੇ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਸਭ ਤੋਂ ਪਹਿਲਾਂ ਤੁਹਾਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਹਿਲੇ ਪ੍ਰਕਾਸ਼ ਦੀਆਂ ਲੱਖ ਲੱਖ ਵਧਾਈਆਂ ਜੀ।
ਲੱਖ ਲੱਖ ਵਧਾਈਆਂ।
ਹਾਂਜੀ, ਇਹ ਕਿਸ ਸੰਬੰਧ ਤੋਂ ਤੁਸੀਂ ਕਰਦੇ ਆ ਰਹੇ ਹੋ ਤੇ ਕਦੋਂ ਤੋਂ ਚੱਲ ਰਿਹਾ ਵਾ?
ਅਸੀਂ ਗੁਰਦੁਆਰਾ ਸਾਹਿਬ ਜਦੋਂ ਮਹਾਰਾਜ ਸਰੂਪ ਇਸ ਸਥਾਨ ਤੇ ਲਿਆਂਦੇ ਸੀ, ਉਸ ਦਿਨ ਨੂੰ ਮਨਾਉਣ ਵਾਸਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ ਮਨਾਇਆ।
ਜੀ।
ਉਹ ਸਾਰੀਆਂ ਸੰਗਤਾਂ ਦੇ, ਨਗਰ ਨਿਵਾਸੀਆਂ ਦੇ, ਇਲਾਕੇ ਦੀਆਂ ਸੰਗਤਾਂ ਵੱਲੋਂ, ਪ੍ਰਬੰਧਕ ਕਮੇਟੀ ਵੱਲੋਂ ਸਾਰੇ ਨਾਲ ਰਲ ਮਿਲ ਕੇ ਉੱਦਮ ਉਪਰਾਲਾ ਕਰਕੇ ਸਤਿਗੁਰਾਂ ਦੀ ਖੁਸ਼ੀਆਂ ਲੈਣ ਵਾਸਤੇ ਇਸ ਕਰਕੇ ਜਿਹੜਾ ਸਮਾਗਮ ਜਿਹੜਾ ਹੈ ਉਹ ਉਲੀਕਿਆ ਗਿਆ ਸੀ। ਮਹਾਰਾਜ ਦੀ ਕਿਰਪਾ ਦੇ ਨਾਲ ਸੰਪੂਰਨ ਸਮਾਪਤੀ ਹੋਈ। ਸੋ ਸਾਰੀਆਂ ਸੰਗਤਾਂ ਦਾ, ਸਾਰੇ ਇਲਾਕੇ ਦੀਆਂ ਸੰਗਤਾਂ ਦਾ, ਸੇਵਾਦਾਰਾਂ ਦਾ ਧੰਨਵਾਦ। ਧੰਨਵਾਦ ਕਿ ਜਿਹੜਾ ਤੁਸੀਂ ਇਸ ਲਾਈਵ ਸਮਾਗਮ ਦਾ ਜਿਹੜਾ ਸਿੱਧਾ ਪ੍ਰਸਾਰਣ ਕੀਤਾ ਹੈ। ਸੋ ਸਾਰੀਆਂ ਸੰਗਤਾਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਇੱਕ ਮਨ ਇੱਕ ਚਿੱਤ ਹੋ ਕਰਕੇ ਗੁਰਬਾਣੀ ਸੁਣੀ ਔਰ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਸਮਾਗਮ ਜਿਹੜਾ ਹੈ ਸੰਪੂਰਨ ਹੋਇਆ। ਸੋ ਦੇਸ਼ ਦੁਨੀਆ ਦਾ ਚੈਨਲ ਜਿਹੜਾ ਹੈ ਉਹਨਾਂ ਦਾ ਵੀ ਧੰਨਵਾਦ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਬਾਬੇ ਜੀ ਕਰੋ ਕਰੋ ਗੱਲਬਾਤ।
ਹਾਂਜੀ ਬਾਬਾ ਜੀ, ਇਸ ਸਮਾਗਮ ਦੀਆਂ, ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਦੀਆਂ ਤੁਹਾਨੂੰ ਲੱਖ ਲੱਖ ਮੁਬਾਰਕਾਂ ਜੀ। ਇਹ ਸੰਗਤਾਂ ਜਿਹੜੀਆਂ ਇੱਥੇ ਆਈਆਂ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਜੀ?
ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਸੰਗਤ ਨੂੰ ਹੋਰ ਨਾਲ ਸੰਗਤ ਦੇ ਜੋੜ ਕੇ, ਇਹ ਜਗ੍ਹਾ ਇਹੋ ਜਿਹੀ ਆ, ਅਸੀਂ ਕਿਸੇ ਰੋਜ਼ ਨਾਢਾ ਸਾਹਿਬ ਗੁਰਦੁਆਰੇ ਸੇਵਾ ਤੇ ਜਾਂਦੇ ਸੀ, ਸੇਮ ਚੀਜ਼ ਸੀ ਸੇਮ। ਅੱਜ ਉੱਥੇ ਬਹੁਤ ਵੱਡਾ ਗੁਰਦੁਆਰਾ, ਯਾਨੀ ਕਿ ਅਮਰੀਕਾ ਅਫਰੀਕਾ ਦੇ, ਮਤਲਬ ਬਾਹਰਲੇ ਦੇਸ਼ਾਂ ਦੇ ਨਕਸ਼ੇ ਤੇ ਬਣਿਆ।
ਜੀ।
ਅਸੀਂ ਚਾਹੁੰਦੇ ਹਾਂ ਵੀ ਸੰਗਤ ਦੇ ਸਹਿਯੋਗ ਨਾਲ ਇੱਥੇ ਵੀ ਉਸੇ ਤਰ੍ਹਾਂ ਹੀ ਵਧੀਆ ਤੋਂ ਵਧੀਆ ਬਣਾਇਆ ਜਾਵੇ ਤੇ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ।
ਜਿੱਥੋਂ ਤੱਕ ਹੈ ਤੁਹਾਡਾ ਮੈਂ ਸਮਾਗਮ ਦੇਖਿਆ, ਸੰਗਤਾਂ ਦੇ ਵਿੱਚ ਬਹੁਤ ਹੀ ਭਾਰੀ ਉਤਸ਼ਾਹ ਸੀ। ਸਾਡੇ ਇੱਥੇ ਆਪਣੇ ਗੁਰਦੁਆਰਾ ਸਾਹਿਬ ਦਸ਼ਮੇਸ਼ ਦਰਬਾਰ ਦੇ ਵਿੱਚ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ, ਨੌਜਵਾਨ ਵੀਰ ਤੱਕ ਸੇਵਾ ਕਰਦੇ ਨਜ਼ਰ ਆਏ ਨੇ। ਮਾਤਾਵਾਂ ਭੈਣਾਂ ਵੀ ਇੱਥੇ ਲੰਗਰਾਂ ਦੇ ਵਿੱਚ ਸੇਵਾ ਕਰਦੀਆਂ ਨੇ। ਸਾਰੀ ਸੰਗਤ ਨੇ ਇੱਥੇ ਹਾਜ਼ਰੀ ਭਰੀ ਹੈ। ਸੋ ਆਓ ਜੀ, ਮਾੜਾ ਜਿਹਾ ਕਰੋ ਲੰਗਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਹਾਲ ਚਾਲ ਹੈ?
ਬਸ ਠੀਕ ਹੈ, ਬਹੁਤ ਵਧੀਆ ਜੀ, ਗੁਰੂ ਮਹਾਰਾਜ ਫੁੱਲ ਕਿਰਪਾ ਜੀ।
ਅੱਜ ਸੰਗਤਾਂ ਦੇ ਵਾਸਤੇ ਲੰਗਰ ਵਿੱਚ ਕੀ ਕੀ ਹੈ ਜੀ?
ਇਹਦੇ ਵਿੱਚ ਜੀ ਪੂਰੀ ਆ ਜੀ, ਛੋਲੇ ਆ ਜੀ, ਤੇ ਆਪਣਾ ਮਟਰ ਪਨੀਰ ਆ ਜੀ, ਹਾਂਜੀ, ਕੜ੍ਹੀ ਵੀ ਹੈ ਜੀ, ਖੀਰ ਵੀ ਹੈਗੀ ਜੀ।
ਹਾਂਜੀ ਹਾਂਜੀ ਜੀ, ਕੜੀ ਵੀ ਹੈ ਜੀ ਤੇ ਖੀਰ ਵੀ ਹੈ ਜੀ। ਹਾਂਜੀ ਹਾਂਜੀ, ਤੇ ਸਾਡੇ ਬਾਬਾ ਜੀ ਵੀ ਹੈਗੇ ਆ।
ਗੁਰੂ ਮਹਾਰਾਜ ਫੁੱਲ ਕਿਰਪਾ ਜੀ। ਆਨੰਦ ਬਹੁਤ ਆਉਣੀ ਸੇਵਾ ਕਰਕੇ ਜੀ, ਬਹੁਤ ਮੇਰੀ ਲੱਤਾਂ ਚੱਲਦੀਆਂ ਨੇ, ਗੋਡੇ ਮੇਰੇ ਦਰਦ ਕਰਦੇ ਜੀ, ਪਰ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਜਾ ਕੇ ਨਾ ਮੇਰੇ ਗੋਡੇ ਵੀ ਠੀਕ ਹੋ ਗਏ, ਸਭ ਕੁਝ ਠੀਕ ਹੈ, ਇੱਕਦਮ ਠੀਕ ਹੈ ਜੀ।
ਠੀਕ ਹੋ ਗਿਆ ਜੀ, ਕਿਰਪਾ ਹੋ ਗਈ ਜੀ ਮਹਾਰਾਜ ਦੀ।
ਮੇਰੀ ਲੱਤ ਵਿੰਗੀ ਦੀ 2.5-3 ਸਾਲ ਵਿੰਗੀ ਰਹੀ ਜੀ, ਹੁਣ ਦੇਖੋ ਗੁਰੂ ਮਹਾਰਾਜ ਦੀ ਕਿਰਪਾ ਨਾਲ ਆ ਵੇਖੋ ਕਿਰਪਾ ਚੱਲਦੀ ਹੈ। ਇਹ ਸੇਵਾ ਦਾ ਫਲ ਮਿਲ ਰਿਹਾ ਜੀ ਮੈਨੂੰ ਇਹ ਗੁਰੂ ਮਹਾਰਾਜ ਦੀ ਕਿਰਪਾ ਨਾਲ।
ਬਾਬਾ ਜੀ, ਆਪਣਾ ਸ਼ੁਭ ਨਾਮ ਕੀ ਹੈ ਜੀ?
ਮੇਰਾ ਨਾਮ ਬਲਰਾਮ ਸਿੰਘ ਹੈ ਜੀ। ਪਹਿਲਾਂ ਮੈਂ ਇਕੱਲਾ ਬਲਰਾਮ ਤਾ ਜੀ, ਮੋਨਾ ਤਾ ਜੀ ਮੈਂ।
ਅੱਛਾ ਜੀ,
ਹਾਂਜੀ, ਤੇ ਮੈਂ 2004 ਚ ਅੰਮ੍ਰਿਤ ਛਕਿਆ ਜੀ ਮੈਂ ਜੀ, ਮੋਨਾ ਤਾਂ ਬਿਲਕੁਲ ਜੀ ਸੇਵ ਚੂ ਕਰਾ ਗਿਆ ਜੀ ਨਗਰ ਸਾਹਿਬ ਦਾ।
ਅੱਛਾ ਜੀ। ਸਾਰੀ ਅਰਦਾਸ ਬੇਨਤੀ ਇੱਥੇ ਕੀਤੀ, ਉਹਦਾ ਫਲ ਮਿਲਿਆ ਤੁਹਾਨੂੰ ਇਸੇ ਗੁਰਦੁਆਰਾ ਸਾਹਿਬ ਦਾ ਫਲ ਮਿਲਿਆ।
ਫਲ ਮਿਲਿਆ, ਫਲ ਮਿਲਿਆ ਜੀ, ਫਲ ਮਿਲਿਆ। ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਸਾਡੇ ਪਿੰਡ ਪੱਟੀ ਜੀ ਗੁਰਦੁਆਰਾ ਜੀ, ਉੱਥੇ ਨਵਾਂ ਹੀ ਪਾਇਆ ਜੀ, ਉੱਥੇ ਜੀ ਉਹ ਸੰਗਰਾਂਦ ਨੂੰ, ਹਰ ਸੰਗਰਾਂਦ ਨੂੰ ਜੀ ਉੱਥੇ ਮੇਰੀ ਕਿਰਪਾ ਹੋ ਜੀ ਬਿਲਕੁਲ ਜੀ। ਜਿਹੜੀ ਸੰਗਤ ਮੇਰੇ ਵੱਲ ਦੇਖਦੀ ਸੀ ਨਾ ਜੀ, ਉਹ ਅੱਖਾਂ 'ਚੋਂ ਪਾਣੀ ਸੁੱਟਦੀ ਸੀ ਤੇ ਮੈਂ ਇਹਨੂੰ ਐਸੀ ਕਿਰਪਾ ਹੋਈ ਨਾ ਗੁਰੂ ਮਹਾਰਾਜ ਦੀ ਵੀ ਜਿੱਦਾਂ ਮੈਂ ਲੱਤਾਂ ਪਸਾਰ ਕੇ ਬੈਠਦਾ ਸੀ ਪਹਿਲਾਂ ਮੈਂ ਜੀ, ਤੇ ਗੁਰੂ ਮਹਾਰਾਜ ਦੀ ਕਿਰਪਾ ਹੋਈ, ਸਾਰੇ ਮੇਰੇ ਵੱਲ ਦੇਖਦੇ ਤੇ ਜੀ।
ਇਹ
ਉਹ ਗੁਰੂ ਮਹਾਰਾਜ ਉਹ ਚੀਜ਼ ਗੁਰੂ ਨਹੀਂ ਦੇਖਦਾ ਤਾ, ਗੁਰੂ ਸੰਗਤ ਦੇਖਦੀ ਸੀ ਉਹ, ਯਾਨੀ ਉਹ ਸੰਗਤ ਰੂਪ ਗੁਰੂ ਦੇਖਦਾ ਤਾ ਮੇਰੀ ਵੱਲ ਨੂੰ, ਉਹਦੇ ਕਰਕੇ ਮੇਰੀ ਲੱਤ ਬਿਲਕੁਲ ਚੱਲਣ ਲੱਗ ਪਈ।
ਜੀ, ਜੀ। ਇਹ ਸਨ ਬਾਬਾ ਬਲਰਾਮ ਸਿੰਘ ਜੀ, ਕਹਿੰਦੇ ਮੈਂ ਪਹਿਲਾਂ ਮੋਨਾ ਹੁੰਦਾ ਸੀ, ਮੇਰੇ ਤੋਂ ਤੁਰ ਵੀ ਨਹੀਂ ਹੁੰਦਾ ਸੀ, ਉੱਠ ਬੈਠ ਨਹੀਂ ਹੁੰਦਾ, ਮੇਰੀਆਂ ਲੱਤਾਂ ਬੜੀਆਂ ਕਮਜ਼ੋਰ ਐ। ਇਸ ਟਾਈਮ ਕਹਿੰਦਾ ਮੈਂ ਦੌੜ ਲਾਉਣ ਵੀ ਤਿਆਰ ਹਾਂ। ਲੰਗਰ ਵੀ ਭੱਜ ਭੱਜ ਕੇ ਸੇਵਾ ਕਰਦੇ ਜੀ। ਬਾਬਾ ਜੀ ਕਹਿੰਦੇ ਮੇਰੇ ਪਰ ਇੰਨੀ ਕਿਰਪਾ ਹੋਈ ਹੈ ਵੀ 20ਵੇਂ ਕਹਿੰਦੇ ਗੁਰੂ ਗ੍ਰੰਥ ਸਾਹਿਬ ਜੀ ਹੁੰਦੇ ਆ, ਗੁਰੂ ਹੁੰਦੇ ਆ ਤੇ 21ਵਾਂ ਵਿਸਵਾ।
ਬਹੁਤ ਜ਼ਿਆਦਾ ਜੀ। ਹਾਂਜੀ, ਹਾਂਜੀ, ਬਿਲਕੁਲ, ਬਿਲਕੁਲ।
ਜੇ ਇੱਕ ਵਿਸਵਾ ਗੁਰੂ ਜੀ ਹੈ ਤਾਂ 21ਵਾਂ ਇੱਕ ਵਿਸਵਾ ਸੰਗਤ ਨੂੰ ਜਾਣਿਆ ਜਾਂਦਾ ਹੈ। ਗੁਰੂ ਰੂਪ ਕਹਿੰਦੇ ਸੰਗਤਾਂ ਦਾ ਸਾਨੂੰ ਇੰਨਾ ਆਸ਼ੀਰਵਾਦ ਮਿਲਿਆ, ਸੰਗਤਾਂ ਦੀਆਂ ਅਰਦਾਸਾਂ ਦੇ ਸਦਕਾ ਅੱਜ ਇਹਨਾਂ ਦਾ ਸਰੀਰ 9 ਬਰ 9 ਹੈ। ਮੈਂ ਕਹਿੰਦਾ ਨੌਜਵਾਨ ਜਿੰਨੀ ਇਹਨਾਂ ਦੇ ਵਿੱਚ ਸੇਵਾ ਕਰਨ ਦੀ ਹਿੰਮਤ ਬਖਸ਼ੀ ਹੈ।
ਹਾਂਜੀ, ਹਾਂਜੀ, ਬਿਲਕੁਲ।
ਹਾਂ, ਬਾਬਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੋ ਸਾਨੂੰ ਨਾ
2.5 ਸਾਲ ਮੇਰੀ ਨਾ ਸਿੱਧੀ ਰਹੀ ਲੱਤ ਜੀ।
2.5 ਸਾਲ ਜੀ?
ਸਿੱਧੀ ਰਹੀ। ਹੁਣ ਦੇਖੋ।
ਦਿਖਾ ਵੀ ਮਾੜਾ ਜਿਹਾ ਬਾਬਾ ਜੀ।
ਆ ਦੇਖੋ, ਆਪਰੇਸ਼ਨ ਹੋਇਆ ਮੇਰਾ, ਮੇਰੀ ਚੱਪਣੀ ਆਈ ਨਹੀਂ ਬਿਲਕੁਲ ਜੀ।
ਅੱਛਾ ਜੀ।
ਆ ਦੇਖੋ, ਪੂਰੀ ਲੱਤ ਸਿੱਧੀ ਸੀ ਮੇਰੀ।
ਫੇਰ ਵੀ ਕਿਰਪਾ ਹੋਈ ਸਤਿਗੁਰਾਂ
ਬਹੁਤ ਜ਼ਿਆਦਾ, ਦੇਖੋ ਜੀ, ਪੂਰੀ ਚੱਲਦੀ ਹੈ ਜੀ।
ਸਤਿਗੁਰੂ ਜੀ ਦੇ ਚਰਨਾਂ ਵਿੱਚ ਸੰਗਤ ਜੀ, ਤੁਸੀਂ ਦੇਖ ਲਓ ਕਿੱਡੀ ਵੱਡੀ ਕਿਰਪਾ ਹੋਈ ਹੈ ਬਾਬਾ ਬਲਰਾਮ ਸਿੰਘ ਜੀ ਦੇ।
ਹਾਂਜੀ, ਹਾਂਜੀ।
ਇੱਕ ਤਾਂ ਸਿੱਖੀ ਸਰੂਪ ਬਖਸ਼ਿਆ ਸੱਚੇ ਪਾਤਸ਼ਾਹ ਨੇ।
ਅੰਮ੍ਰਿਤ ਦੀ ਦਾਤ ਬਖਸ਼ੀ ਮਹਾਰਾਜ ਨੇ ਮੈਨੂੰ।
ਅੰਮ੍ਰਿਤ ਦੀ ਦਾਤ ਬਖਸ਼ੀ।
ਔਰ ਮੋਨੇ ਨੂੰ ਸਰਦਾਰ ਬਣਾਇਆ ਜੀ, ਸਿੰਘ ਸਜਾਇਆ ਜੀ। ਹਾਂਜੀ।
ਦੇਖੋ ਸੰਗਤ ਜੀ, ਦੁੱਖ ਕੱਟਣ ਵਾਲੀ ਬਾਣੀ ਬਾਬੇ ਨਾਨਕ ਦੀ, ਦੁੱਖ ਭੰਜਨ ਤੇਰਾ ਨਾਮ ਜੀ। ਇਹ ਜਦੋਂ ਤੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗੇ ਨੇ, ਕਹਿੰਦੇ ਮੈਂ ਮੋਨਾ ਸੀਗਾ, ਮੇਰੀ ਲੱਤ ਸਿੱਧੀ ਸੀਗੀ, ਤੁਰ ਨਹੀਂ ਸੀ ਹੁੰਦਾ ਤੇ ਡਾਕਟਰਾਂ ਵੱਲੋਂ ਇਲਾਜ ਕਰਵਾ ਕਰਵਾ ਕੇ ਪੈਸਾ ਖਰਚ ਕੇ ਥੱਕ ਗਏ ਸੀ। ਆਹ ਪਹਿਲਾ ਸਰੂਪ ਹੈ ਜੀ ਇਹਨਾਂ ਦਾ। ਹੁਣ ਗੁਰੂ ਸਾਹਿਬਾਂ ਦੀ ਇੰਨੀ ਕਿਰਪਾ ਹੋਈ, ਕਿੰਨੇ ਸੋਹਣੇ ਦਾੜ੍ਹਾ ਪ੍ਰਕਾਸ਼ ਹੈ ਜੀ, ਗੁਰੂ ਜੀ ਦੇ ਸਿੰਘ ਸਜੇ ਹੋਏ ਨੇ ਅਤੇ ਅੱਜ ਭੱਜ ਭੱਜ ਕੇ ਸੇਵਾ ਦੇ ਵਿੱਚ ਜੁਟੇ ਨੇ। ਬਾਬਾ ਜੀ, ਤੁਹਾਡੇ ਵੱਲ ਦੇਖ ਕੇ ਜਿਹੜੀਆਂ ਸੰਗਤਾਂ ਨਿਰਾਸ਼ ਹੋ ਜਾਂਦੀਆਂ ਡਾਕਟਰਾਂ ਕੋਲ ਜਾ ਜਾ ਕੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਤਾਂ ਕਹਿੰਦਾ ਗੁਰੂ ਦੇ ਲੜ ਲੱਗੋ, ਅੰਮ੍ਰਿਤ ਛਕੋ ਜੀ, ਤੇ ਅੰਮ੍ਰਿਤ ਦੇ ਉੱਪਰ ਕੋਈ ਚੀਜ਼ ਨਹੀਂ ਹੈਗੀ, ਗੁਰੂ ਮਹਾਰਾਜ ਦੇ ਉੱਪਰ ਕੋਈ ਚੀਜ਼ ਨਹੀਂ ਹੈਗੀ। ਚਾਹੇ ਡਾਕਟਰ ਜਿੰਨੇ ਮਰਜ਼ੀ ਕਰਾ ਲਓ, ਪੀਜੀਆਈ ਚੱਲੋ, ਮੈਨੂੰ ਪੀਜੀਆਈ ਵੀ ਨਾਂਹ ਦਿੱਤੀ ਸੀ, ਮੈਨੂੰ ਡਾਕਟਰ ਨੰਗਲ ਨੇ ਵੀ ਨਾਂਹ ਦਿੱਤੀ ਵੀ ਤੇਰੀ ਲੱਤ ਸਿੱਧੀ ਰਹਿਣੀ, ਵਿੰਗੀ ਨਹੀਂ ਹੋ ਸਕਦੀ। ਤੇ ਗੁਰੂ ਦੀ ਕਿਰਪਾ ਨਾਲ ਮੇਰੇ ਕੋਲ ਲੱਤ ਪੂਰੀ ਚੱਲ ਰਹੀ ਹੈ ਜੀ।
ਵਿੰਗੀ ਨਹੀਂ, ਮਤਲਬ ਮੁੜਦੀ ਨਹੀਂ, ਮੁੜਦੀ ਕਹਿੰਦਾ।
ਹਾਂ, ਮੁੜਦੀ ਵਿੰਗੀ ਨਹੀਂ ਹੁੰਦੀ, ਹਾਂ।
ਚਲੋ ਬਾਬਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਵਿਚਾਰ ਸਾਂਝੇ ਕਰਨ ਲਈ। ਮੈਂ ਤੁਹਾਡਾ ਆਪਣਾ KabalSinghRathaur, ਤੁਸੀਂ ਜੁੜੇ ਹੋ ਦੇਸ਼ ਦੁਨੀਆ ਚੈਨਲ ਦੇ ਨਾਲ। ਸਾਡਾ ਜਿਹੜਾ ਇਹ ਚੈਨਲ ਹੈ ਦੇਸ਼ ਦੁਨੀਆ, ਇਹ ਅਖਬਾਰ ਨਾਲ ਵੀ ਸੰਬੰਧਿਤ ਹੈ ਅਤੇ ਸਾਡਾ ਇਹ ਜੋ ਵਰਲਡ ਫੇਮਸ ਦੁਨੀਆ ਦਾ ਨੰਬਰ 1 ਚੈਨਲ ਹੈ ਜੀ ਦੇਸ਼ ਦੁਨੀਆ ਚੈਨਲ। ਮੈਂ ਤੁਹਾਡਾ ਆਪਣਾ KabalSinghRathaur, ਪਿੰਡ ਬੂਥਗੜ੍ਹ ਲੁਧਿਆਣਾ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।